ਦਾ ਮਾਨ ਰੱਖ ਲਾ, ਬੱਕਰੀ ਪਸੰਦ ਆ, ਬੱਕਰੀ ਨਹੀਂ ਕੋਈ ਕਥਾ ਬਾਈ।
ਬੱਕਰੀ ਦਾ ਬਾਈ ਇਹਨੂੰ ਤੇਰੀ ਜ਼ਿੰਮੇਵਾਰੀ ਆ ਸਾਰ ਬਾਲੀਆਂ ਰੱਖਣਾ ਜਾਂ ਇੱਕੋ ਹੀ ਰੱਖ ਲਈ ਬ੍ਰੇਕ ਹੋ ਪੈਂਹਠ ਹਜ਼ਾਰ ਮੰਗਣ ਨੂੰ ਤਾਂ ਤੂੰ ਇੱਕ ਵੀਹ ਮੰਗ ਲਾ, ਤੀਹ ਮੰਗ ਲਾ, ਉਹਦਾ ਉਹਦਾ ਭਗਾਈ ਵਾਲੀ ਗੱਲ।
ਬੱਕਰੀ ਬਹੁਤ ਚੰਗੀ ਆ, ਪਿਓਰ ਬੀਤਲ ਬੱਕਰੀ ਆ। ਬਾਈ ਦਾ ਪੈਂਹਠ ਮੰਗਦਾ ਆ। ਹੂੰ ਆਹ ਲਾ ਯਾਰ ਬਾਈ, ਅਸੀਂ ਵੀ ਕੋਈ ਲਾਈਏ।
ਲਾ ਦੇ ਕੋਈ।
ਚਾਲੀ ਹਜ਼ਾਰ ਦੀ ਬੱਕਰੀ ਲੈਂਦੇ ਆ ਯਾਰ, ਕੱਚੇ ਪਹਿਲੇ ਲਾਉਂਦੇ ਨਹੀਂ ਯਾਰ।
ਨਹੀਂ ਬਾਈ ਫਿਰ। ਕੋਈ ਗੱਲ ਨਹੀਂ,
ਉਹ ਤੁਹਾਨੂੰ ਪੈਂਤੀ ਲਾਉਂਦੇ, ਕੋਈ ਛੱਤੀ ਨਹੀਂ ਕਿਹੜੀ ਬਾਈ।
ਚਾਹੇ ਬਾਈ ਤੀਹ ਤੀਹ ਲਾ ਦੇ, ਕੋਈ ਗੁੱਸੇ ਨਹੀਂ ਬਾਈ।
ਚਾਲੀ ਹਜ਼ਾਰ ਦੀ ਨਹੀਂ ਯਾਰ, ਗੁੱਸਾ ਕਰ ਗਲਤ ਨਹੀਂ ਕਰ, ਜਿਹੜਾ ਬੰਦਾ ਆਪ ਕਾਰੋਬਾਰੀ ਹੈ ਕਿ ਨਹੀਂ।
ਆਪਾਂ ਮੁੱਲ ਹੀ ਜਾਇਜ਼ ਕਰਦੇ ਆ, ਉਹ ਕੰਮ ਹੀ ਨਹੀਂ ਬਾਈ।
ਜਾਂ ਚਾਲੀ ਹਜ਼ਾਰ ਦੀ ਲਿਖਾ ਜੇ ਦਿੰਦਾ ਕਿ ਨਹੀਂ ਬਾਈ, ਚਾਕਾ ਦੇ ਨਗਦ ਰੁਪਈਏ।
ਨਹੀਂ ਬਾਈ।
ਕੱਚਾ ਰੇਟ ਨਹੀਂ ਲਾਇਆ ਤੂੰ।
ਬਾਈ ਕੱਚੇ ਹੀ ਨੇ ਪੈਸੇ ਆ, ਤੂੰ ਰੇਟ ਪਤਾ ਕਰ ਲੈ ਬੱਕਰੀਆਂ ਵਾਲੇ ਦਾ, ਇਦੋਂ
ਹੂੰ
ਓਏ ਯਾਰ ਕਰੀ ਆਏ ਤੈਨੂੰ ਪਤਾ ਤੇ ਸ਼ਰਿਆਮ ਹੀ
ਛੋਟੀਆਂ ਦਾ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਮੰਗੀ ਜਾਂਦੇ ਨੇ।
ਮੰਗਦੇ ਆ।
ਤੂੰ ਐ ਜੀ ਬੱਕਰੀ ਮੈਨੂੰ ਦੇ ਦੀ, ਹੋਰ ਦੱਸ
ਹੂੰ
ਕੋਈ ਨਹੀਂ ਤੇ ਕਿਉਂ ਵੀ ਉਹ
ਜਿੱਥੋਂ ਮਰਜ਼ੀ ਲਿਆ ਦੀ।
ਹੈ ਪਤਾ ਮੈਨੂੰ।
ਤੇਰੇ ਲੈ ਲੈਣਗੇ, ਤੇਰੇ ਤੇ ਲੈ ਜਾਣ।
ਬਾਲੀਆਂ ਰੱਖਣ ਨੂੰ ਇੱਕੋ ਹੀ ਰੱਖ ਲਈ, ਕਹੇਗਾ ਵੀ ਹਾਂ ਮੈਂ ਰੱਖੀ ਆ ਬੱਕਰੀ।
ਹੂੰ। ਸਹੀ ਆ, ਗੋਡੇ ਗਾਡੇ ਬੱਕਰੀ ਯਾਰ, ਐ ਪਰਖ ਕੇ ਲਈ ਆ।
ਬਾਈ ਆ ਤੇਰੀ ਇੱਕ ਰੁਪਈਏ ਦਾ ਵੀ ਨੁਕਸ ਹੋਇਆ, ਤੇਰੇ ਘਰ ਤੱਕ ਵੀ ਗਾਰੰਟੀ ਆ। ਹੋਰ ਦੱਸ ਕਿਹੜੀ ਗੰਢ ਹੋਈ ਤੈਨੂੰ ਤਾਂ ਵੀ ਜ਼ਿੰਮੇਵਾਰੀ ਯਾਰ।
ਦੇ ਬਾਈ ਰੋਕੀ ਰੋਕੀ।
ਫਿਰ ਤੈਨੂੰ ਕਹਾਂ ਵੀ ਸੌਲੀ ਹੋਈ ਕੋਈ ਵੀ ਨੁਕਸ ਨਾ।
ਚਾਲੀ ਹਜ਼ਾਰ ਦੀ ਦੇ ਬੱਕਰੀ।
ਨਾ ਬਾਈ ਚਾਲੀ ਹਜ਼ਾਰ ਬਾਈ ਲੱਗ ਲਾਉਣੀ।
ਇਹ ਪਹਿਲੀ ਰੇਟ